ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਵੀ ਸਾਰੇ ਠੀਕ ਹੋਵੋਗੇ ਤੇ ਵਾਹਿਗੁਰੂ ਦੀ ਮਿਹਰ ਸਦਕਾ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਤੇ ਜਿਹੜਾ ਤੁਸੀਂ ਦੇਖ ਰਹੇ ਹੋ ਮੇਰੀ ਬਾਂਹ ਦੇ ਵਿੱਚ ਕੀ ਹੋਇਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਮੇਰੇ ਮੋਢੇ ਦੇ ਵਿੱਚ ਨਾ ਪੇਨ ਰਹਿੰਦੀ ਸੀ। ਅਸੀਂ ਉਹ ਮੋਢੇ ਨੂੰ ਦਿਖਾਉਣ ਚੱਲੇ ਹਾਂ ਹੁਣ। ਬਾਕੀ ਮੈਂ ਤੁਹਾਨੂੰ ਗੱਡੀ ਵਿੱਚ ਬੈਠ ਕੇ ਦੱਸਦੀ ਹਾਂ ਵੀ ਆਪਾਂ ਜਾਣੀ ਐਕਸਰਾ ਕਰਵਾਇਆ, ਉਹਦੇ ਵਿੱਚ ਕੀ ਆਇਆ, ਬਾਕੀ ਸਾਰਾ ਕੁਛ। ਠੀਕ ਹੈ ਜੀ। ਹਾਂਜੀ, ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮੇਰੀ ਨਾ ਬਾਂਹ ਜਿਹੜੀ ਹੈ ਫ੍ਰੈਕਚਰ ਨਹੀਂ ਹੋਈ ਹੈਗੀ। ਇਹ ਨਾ ਮੈਂ ਤੁਹਾਨੂੰ ਕਹਿੰਦੀ ਹੁੰਦੀ ਸੀ ਮੇਰਾ ਮੋਢਾ ਦਰਦ ਕਰਦਾ, ਬਹੁਤ ਜ਼ਿਆਦਾ ਪੇਨ ਹੁੰਦੀ ਸੀ ਇਹਦੇ ਵਿੱਚ, ਤੇ ਸੱਟ ਵੀ ਇਹਦੇ ਉੱਪਰ ਪੁਰਾਣੀ ਲੱਗੀ ਹੋਈ ਆ। ਡਾਕਟਰ ਕਹਿੰਦਾ ਵੀ ਜਦੋਂ ਐਕਸਰਾ ਕਰਵਾਇਆ ਸੀ, ਕਹਿੰਦੇ ਵੀ ਹੱਡ ਨਿਕਲਿਆ ਹੋਇਆ। ਉਹ ਕਹਿੰਦੇ ਤੁਸੀਂ ਡਿੱਗੇ ਹੋਣੇ ਆ ਜਾਂ ਕੋਈ ਸੱਟ ਵੱਜੀ ਹੋਣੀ ਆ। ਏਦਾਂ ਤਾਂ ਜਾਣੀ ਕੁਛ ਹੋਇਆ ਹੀ ਨਹੀਂ, ਡਿੱਗੀ ਵੀ ਨਹੀਂ ਕਿਤੇ, ਕੋਈ ਸੱਟ ਵੀ ਨਹੀਂ ਵੱਜੀ, ਪਰ ਫਿਰ ਬਾਅਦ ਚ ਯਾਦ ਆਇਆ ਵੀ ਪੁਰਾਣੀ ਸੱਟ ਲੱਗੀ ਹੋਈ ਆ, ਜਦੋਂ ਆਪਣੇ ਡੰਗਰ ਡੁੰਗਰ ਰੱਖੇ ਹੋਏ ਸੀ ਨਾ, ਉਹ ਉਦੋਂ ਘੱਟ ਲੱਗ ਗਈ। ਉਹ ਤੋਂ ਬਾਅਦ ਫਿਰ ਹੌਲੀ ਹੌਲੀ ਜਿਵੇਂ ਆਪਾਂ ਬੋਝ ਭਰ ਦਾ ਕੰਮ ਕਰੀ ਜਾਂਦੇ ਆ, ਫਿਰ ਥੋੜ੍ਹੀ ਜਿਹੀ ਜ਼ਿਆਦਾ ਵੱਧ ਗਈ ਇਹ। ਤੇ ਆਹ ਦੇਖੋ, ਐਕਸਰੇ ਦੇ ਵਿੱਚ ਵੀ ਆਇਆ ਹੋਇਆ ਇਹ। ਆਹ ਦੇਖੋ, ਜੇ ਦਿਖਦਾ ਤੁਹਾਨੂੰ, ਨਹੀਂ ਜੇ ਨਾ ਦਿਖਿਆ ਤਾਂ ਤੁਹਾਨੂੰ ਮੈਂ ਘਰ ਜਾ ਕੇ ਦਿਖਾਉਂਗੀ। ਤੇ ਹੁਣ ਇੱਥੇ ਪਤਾ ਲੱਗਿਆ ਸੀ, ਪਹਿਲਾਂ ਤਾਂ ਡਾਕਟਰ ਕੋਲ ਜਾ ਕੇ ਆਏ ਸੀ, ਪਰ ਹੁਣ ਹੱਥ ਵੀ ਸੁੱਜ ਗਿਆ। ਦੇਖੋ, ਹੱਥ ਨੂੰ ਵੀ ਕਾਫੀ ਸਵੈਲਿੰਗ ਆਈ ਹੋਈ ਆ। ਤੇ ਹੁਣ ਆਪਾਂ ਅੱਗੇ ਜਾ ਕੇ ਦੇਖਦੇ ਹਾਂ, ਕਹਿੰਦੇ ਸੀ ਵੀ ਇੱਥੇ ਨੇੜੇ ਹੀ ਆ ਸਾਡੇ ਪਿੰਡ, ਵੀ ਇੱਥੇ ਕੋਈ ਦੇਖਦਾ। ਤੇ ਉਹਨੂੰ ਐਕਸਰਾ ਭੇਜਿਆ ਸੀ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਠੀਕ ਹੋ ਜਾਊਗਾ। ਕਿੰਨਾ ਛੋਟਾ ਬੱਚਾ ਸੀ, ਉਹ ਟਰੈਕਟਰ ਚਲਾ ਰਹੇ ਹਨਾ।
ਬਸ ਅਣਗਹਿਲੀ ਆ।
ਹਾਂ।
ਜੇ ਅਚਾਨਕ ਚੀਜ਼ ਆ ਜੇ, ਕੋਈ ਰੋਕਣਾ ਪੈ ਜੇ।
ਹਾਂਜੀ, ਬਾਂਹ ਆਪਾਂ ਦਿਖਾ ਆਏ ਸੀ ਤੇ ਜਿੱਦਾਂ ਉਦਾਂ ਉਹਨੇ ਦੱਸਿਆ ਸੀਗਾ ਨਾ ਵੀ ਆਪਾਂ ਨੂੰ ਐਕਸਰਾ ਕਰਵਾਇਆ ਸੀ, ਇਹਨੂੰ ਐਕਸਰਾ ਦਿਖਾਇਆ ਆਪਾਂ ਨੇ। ਤੇ ਇਹ ਕਹਿੰਦੇ ਨਾ ਮੋਢੇ ਦਾ ਜਿਹੜਾ ਹਾਂਸ ਹੁੰਦਾ, ਉਹ ਹਾਂਸ ਦੀ ਹੱਡੀ ਟੁੱਟੀ ਹੋਈ ਆ। ਜ਼ਰੂਰੀ ਨਹੀਂ ਹੈਗਾ ਵੀ ਕਹਿੰਦਾ ਸੱਟ ਨਾਲ ਵੀ ਜਾਂ ਨਿਕਲੀ ਹੋਈ ਆ, ਹਨਾ।
ਟੁੱਟੀ ਨਹੀਂ ਹੋਈ, ਨਿਕਲੀ ਹੋਈ।
ਤੇ ਜਿਵੇਂ ਡਾਕਟਰ ਕਹਿੰਦਾ ਸੀ ਵੀ ਸੱਟ ਵੱਜੀ ਹੋਈ ਆ ਜਾਂ ਗਿਰ ਕੇ, ਇਹ ਕਹਿੰਦਾ ਵੀ ਜਿਹੜੀ ਹਾਂਸ ਦੀ ਹੱਡੀ ਹੁੰਦੀ ਆ ਨਾ, ਕਈ ਵਾਰੀ ਪਏ ਪਏ ਨਿਕਲ ਜਾਂਦੀ ਆ।
ਵੀ ਜਿੱਦਾਂ ਉਮਰ ਹੱਡੀਆਂ ਬੋਦੀਆਂ
ਵੀ ਜ਼ਰੂਰੀ ਨਹੀਂ ਹੱਡੀਆਂ ਕਮਜ਼ੋਰ ਹੁੰਦੀਆਂ ਨੇ ਆਪਣੀਆਂ। ਕਈ ਵਾਰੀ ਜਦ ਆਪਣੀਆਂ ਹੱਡੀਆਂ ਕਮਜ਼ੋਰ ਹੋਈਆਂ ਹੁੰਦੀਆਂ ਨੇ ਨਾ, ਉਸ ਉਮਰ ਦੇ ਲਿਹਾਜ਼ ਵੀ ਆਪਣੀਆਂ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਨੇ। ਬਾਕੀ ਹਾਂਸ ਦੀ ਹੱਡੀ ਕਹਿੰਦੇ ਵੀ ਤੁਹਾਡੀ ਨਿਕਲੀ ਹੋਈ ਆ। ਉਹਨੇ ਹੁਣ ਇੱਥੇ ਪੱਟਾ ਜਿਹਾ ਲਾਤਾ ਵੀ ਨਰਮ ਹੋ ਜਾਊ, ਤੇ ਕੱਲ੍ਹ ਤੋਂ ਅਗਲੇ ਦਿਨ ਕਹਿੰਦਾ ਵੀ ਮੈਂ ਇਹਨੂੰ ਠੀਕ ਕਰ ਦੂੰਗਾ। ਤੇ ਜਿਹੜਾ ਡਾਕਟਰ ਨੇ ਟੀਕਾ ਲਾਇਆ ਸੀ, ਬਹੁਤ ਜ਼ਿਆਦਾ ਦਰਦ ਹੁੰਦਾ। ਜਿਹੜਾ ਹੱਥ ਹੈ ਸੁੱਜਿਆ ਹੋਇਆ, ਇਹਨੂੰ ਸਵੈਲਿੰਗ ਆਈ ਆ ਉਹਦੇ ਕਰਕੇ, ਟੀਕੇ ਕਰਕੇ। ਟੀਕਾ ਉਹਨੇ ਹੱਡੀ 'ਚ ਲਾਇਆ ਹੋਇਆ ਉਹ, ਤਾਂਹੀਓ ਇੱਥੇ ਬਹੁਤ ਜ਼ਿਆਦਾ ਪੇਨ ਹੁੰਦੀ ਆ।
ਤਾਂ ਹੀ ਲਾਇਆ ਉਹ ਵੀ ਇਹ
ਹਾਂ। ਹੁਣ ਉਹਨੇ ਪੱਟਾ ਜਿਹਾ ਤਾਂ ਜਾਣੀ ਉਤਾਰਤਾ ਸੀ, ਕਹਿੰਦਾ ਵੀ ਹਜੇ ਫਿਲਹਾਲ ਨਾ ਲਾਇਓ।
ਹੱਲ ਜੁੱਲ ਕਰਕੇ।
ਹਾਂ, ਤੇ ਜਦੋਂ ਆਪਾਂ ਕੋਈ ਬੋਝ ਭਰ ਦਾ ਕੰਮ ਕਰਨਾ ਤਾਂ ਉਦੋਂ ਲਾ ਸਕਦੇ ਆਪਾਂ ਉਹਨੂੰ।
ਨਹੀਂ ਹੈਗਾ।
ਹਾਂ, ਹਜੇ ਉਹਨੇ ਰੈਸਟ ਦੱਸੀ ਆ ਵੀ ਹਜੇ ਬਾਹਲਾ ਬੋਝ ਭਰ ਦਾ ਕੰਮ ਕਰਨਾ ਨਹੀਂ।
ਕਿੰਨਾ ਸੋਹਣਾ ਮੌਸਮ ਹੁੰਦਾ ਸ਼ਾਮ ਨੂੰ, ਹੈ ਨਾ?
ਉਹ ਇੱਧਰ 6 ਵੱਜ ਗਏ, ਇੱਧਰ 6:23 ਹੋ ਗਏ।
ਇਹ ਉਹ ਆ, ਗਲਤ ਆ ਟਾਈਮ ਇਹਦਾ।
ਦੋਵੇਂ ਗਲਤ ਨੇ, ਇੱਕ ਅੱਗੇ ਜ਼ਿਆਦਾ, ਇੱਕ ਪਿੱਛੇ ਆ।
ਕਿਹੜਾ?
ਇੱਧਰ ਪਿੱਛੇ ਆ, 6 ਵਜਾ ਰਿਹਾ।
ਅੱਛਾ, ਉੱਥੇ ਵੀ ਟਾਈਮ ਦਿਖਦਾ ਇਹਦੇ?
ਹਾਂ।
ਅੱਛਾ।
ਉਹ ਟਾਈਮ ਕਿੰਨਾ ਹੋਇਆ ਕਰੈਕਟ?
ਟਾਈਮ ਪਤਾ ਨਹੀਂ, ਦੂਜੇ ਫੋਨ ਤੋਂ ਪਤਾ ਲੱਗੂ। 6:15 ਹੋ ਗਏ ਹੋਣੇ ਆ ਮੈਨੂੰ ਲੱਗਦਾ ਪੱਕਾ।
6:11 ਹੋ ਗਏ।
6:11, ਫਿਰ ਕਿੰਨੇ ਮਿੰਟ ਅੱਗੇ ਆ?
11 ਮਿੰਟ ਪਿੱਛੇ ਆ। ਇਹ 12 ਮਿੰਟ ਮੂਹਰੇ ਆ।
ਇਹਨੂੰ ਪਰ ਸਹੀ ਨਹੀਂ ਹੁੰਦਾ ਹੈਗਾ ਇਹ।
ਹੋ ਜਾਂਦਾ ਹੋਣਾ ਸਹੀ ਤਾਂ। ਯਾਨੀ ਕਿ 12 ਮਿੰਟ ਮੂਹਰੇ ਆ, ਮੰਨ ਲਾ ਵੀ ਜੇ ਉਰੇ 11 ਨੇ ਤਾਂ ਉਰੇ 6:11 ਹੋਏ ਨੇ।
6:11। ਕਿੰਨਾ ਸੋਹਣਾ ਸਨਸੈਟ ਹੋ ਰਿਹਾ, ਦੇਖੋ ਕਿੰਨਾ ਪਿਆਰਾ ਵਿਊ ਆ ਸ਼ਾਮ ਨੂੰ। ਅੱਜ ਆਪਾਂ ਫੇਰ ਚੱਲੇ ਆਂ ਜੀ ਮੋਢਾ ਦਿਖਾਉਣ ਵਾਸਤੇ। ਪਰਸੋਂ ਗਏ ਸੀ, ਪਰਸੋਂ ਦਾ ਵਲੌਗ ਫਿਰ ਮੈਂ ਐਂਡ ਨਹੀਂ ਸੀ ਕੀਤਾ, ਮੈਨੂੰ ਐ ਸੀ ਕਿ ਪਰਸੋਂ ਨੂੰ ਜਾਣਾ ਆਪਾਂ। ਅੱਜ ਉੱਥੇ ਕੀ ਬਣਦਾ ਹੁਣ ਦੇਖਦੇ ਹਾਂ। ਉਹ ਕਹਿੰਦਾ ਸੀ ਵੀ ਪਾ ਦਾਂਗੇ ਆਪਾਂ, ਵੀ ਜਿਹੜਾ ਆਹ ਇਹ ਹੱਡ ਨਿਕਲਿਆ ਹੋਇਆ ਨਾ। ਤੇ ਹੁਣ ਆਪਾਂ ਚੱਕ ਲਈਏ ਐਕਸਰਾ। ਵੈਸੇ ਤਾਂ ਮੈਨੂੰ ਲੱਗਦਾ ਵੀ ਜ਼ਰੂਰਤ ਹੈ ਨਹੀਂ ਅੱਜ।
ਪਾਣੀ ਲੈਣ ਜਾਵਾਂ ਮੈਂ?
ਲਿਓ। ਆਹ ਚੱਕ ਲਿਆ ਜੀ ਆਪਾਂ ਐਕਸਰਾ ਤੇ ਹੁਣ ਆਪਾਂ ਚੱਲਦੇ ਆਂ, ਫਿਰ ਤੁਹਾਨੂੰ ਮਿਲਦੇ ਆਂ। ਹਾਂਜੀ, ਆਪਾਂ ਚੱਲੇ ਸੀਗੇ ਮੋਢਾ ਦਿਖਾਉਣ ਹੁਣ। ਇਹ ਵਾਲਾ ਮੋਢਾ ਮੈਂ ਤੁਹਾਨੂੰ ਪਰਸੋਂ ਵੀ ਦੱਸਿਆ ਸੀਗਾ। ਪਰਸੋਂ ਉਹਨਾਂ ਨੇ ਕਿਹਾ ਵੀ ਇਹ ਹੱਡੀ ਟੁੱਟ ਗਈ, ਮੈਂ ਤੁਹਾਨੂੰ ਦੱਸਿਆ ਸੀਗਾ। ਸੌਰੀ, ਟੁੱਟੀ ਨਹੀਂ ਹੈਗੀ, ਨਿਕਲ ਗਈ। ਹੁਣ ਅੱਜ ਦੇਖਦੇ ਆ, ਮੈਨੂੰ ਡਰ ਜਿਹਾ ਵੀ ਲੱਗਦਾ ਵੀ ਪੇਨ ਹੋਊਗੀ, ਹੈ ਨਾ। ਜਿਵੇਂ ਚਰਬੀ ਨਹੀਂ ਭਰ ਜਾਂਦੀ ਇਹਦੇ ਵਿੱਚ, ਉਦਾਂ ਹੋ ਗਿਆ ਇਹ। ਹੁਣ ਦੇਖਦੇ ਆ ਕੀ ਬਣੂਗਾ। ਜੇ ਤਾਂ ਹੋ ਸਕਿਆ ਵੀਡੀਓ ਬਣਾਵਾਂਗੇ, ਜੇ ਪੇਨ ਜ਼ਿਆਦਾ ਹੋਇਆ ਫੇਰ ਨਹੀਂ ਬਣਾਉਂਦੇ। ਤੇ ਜੇ ਮੋਢਾ ਠੀਕ ਵੀ ਹੋ ਗਿਆ, ਫਿਰ ਮੈਂ ਤੁਹਾਨੂੰ ਦੱਸੂੰਗੀ ਵੀ ਮੋਢਾ ਮੇਰਾ ਠੀਕ ਕਿੱਥੋਂ ਹੋਇਆ। ਤੇ ਫਿਰ ਜੇ ਕਿਸੇ ਭੈਣ ਨੂੰ ਇਹ ਤਕਲੀਫ ਆ ਤਾਂ ਤੁਸੀਂ ਉਵੇਂ ਇੱਥੇ ਆ ਸਕਦੇ ਹੋ। ਹਾਂਜੀ, ਅੰਦਰ ਗਏ ਸੀ ਆਪਾਂ, ਉਹ ਜਿਹੜਾ ਹੱਡੀਆਂ ਮਲਦਾ ਨਾ, ਨਸਾਂ ਦੱਬ ਕੇ ਇਲਾਜ ਕਰਦਾ, ਉਹ ਉੱਥੇ ਹੈ ਹੀ ਨਹੀਂ। ਆਹ ਸ਼ੀਸ਼ਾ ਬੰਦ ਕਰਿਓ, ਆਵਾਜ਼ ਆਉਂਦੀ ਆ ਬਾਹਰੋਂ। ਉੱਥੇ ਦੁਕਾਨ ਅੱਗੇ ਖੜ੍ਹ ਕੇ ਅਸੀਂ ਮੁੜੇ ਆਏ, ਫੋਨ ਉਹਨੂੰ ਕਰ ਲਿਆ, ਉਹ ਕਹਿੰਦਾ ਵੀ ਤੁਸੀਂ 15 ਮਿੰਟ ਵੇਟ ਕਰ ਲਓ। ਫਿਰ ਅਸੀਂ ਸੋਚਿਆ ਵੀ ਬਾਹਰ ਹਵਾ ਜਿਹੀ ਚੱਲ ਰਹੀ ਹੈ, ਵੀ ਚੱਲ ਆਪਾਂ ਬਾਹਰ ਗੱਡੀ 'ਚ ਬੈਠ ਜਾਂਦੇ ਹਾਂ। ਮੌਸਮ ਦੇਖੋ ਤੁਹਾਡਾ ਕਿੰਨਾ ਸੋਹਣਾ ਹੋਇਆ ਵਾ। ਤੁਹਾਡੇ ਵੱਲ ਵੀ ਮੀਂਹ ਪਿਆ ਕਿਤੇ? ਹਾਂਜੀ, ਮੋਢਾ ਦਿਖਾ ਕੇ ਅਸੀਂ ਵਾਪਸ ਆ ਗਏ ਸੀ ਘਰ ਨੂੰ ਤੇ ਰੋਟੀ ਨੂੰ ਲੇਟ ਹੋ ਗਏ, ਭੁੱਖ ਲੱਗੀ ਪਈ ਸੀ। ਤੇ ਆਪਾਂ ਆਉਂਦੇ ਆਉਂਦੇ ਲੈ ਆਏ ਨੂਡਲਸ ਨੇ ਕਿ ਚੌਮਿਨ ਨੇ ਇਹ? ਚੌਮਿਨ, ਬ੍ਰੈਡ ਪਕੌੜਾ ਤੇ ਦੋ ਸਮੋਸੇ, ਨਾਲ ਸੌਸ, ਇੱਕ ਖੀਰਾ। ਇਹ ਇੱਧਰ ਦੇਖ ਲਓ, ਭੁੱਖੇ ਫਿਰਦੇ ਨੇ ਭੁੱਖੇ। ਕਾ ਲੈਣਾ ਪੁੱਤ? ਇਹ ਕਹਿੰਦਾ ਆਹ ਦਿਓ ਮੈਨੂੰ। ਚਲ ਇੱਧਰ ਆ, ਇੱਧਰ ਆ ਜਾ ਇੱਧਰ।
ਚਲੋ।
ਚਲੋ ਹੁਣ ਅਸੀਂ ਖਾ ਪੀ ਲਈਏ ਜੀ। ਜਿਵੇਂ ਜਿਵੇਂ ਮੇਰੇ ਮੋਢੇ ਦਾ ਜੋ ਵੀ ਹੋਊਗਾ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹੂੰਗੀ। ਤੇ ਅੱਜ ਦੇਖਦੇ ਹਾਂ, ਹੁਣ ਜਿਵੇਂ ਫੋਨ ਫੜਿਆ ਹੋਇਆ ਬਾਂਹ 'ਚ ਥੋੜਾ ਜਿਹਾ ਘੱਟ ਪੇਨ ਹੋ ਰਿਹਾ। ਉਦੋਂ ਜਦੋਂ ਉਹਨੇ ਆ ਹੱਡੀ ਪਾਈ ਨਾ, ਉਦੋਂ ਬਹੁਤ ਜ਼ਿਆਦਾ ਪੇਨ ਹੋਇਆ, ਤਾਂ ਮੈਂ ਵੀਡੀਓ ਨਹੀਂ ਬਣਾਈ ਹੈਗੀ। ਤੇ ਬਸ ਅੱਜ ਦੇ ਬਲੌਗ ਦੇ ਵਿੱਚ ਇੰਨਾ ਸੀ ਜੀ। ਨਹੀਂ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਮੇਰੇ ਵੱਲੋਂ ਵੀ ਸਾਰਿਆਂ ਨੂੰ ਬਾਏ ਬਾਏ ਜੀ।
ਹਾਂਜੀ, ਜਿਉਂਦੇ ਵਸਦੇ ਰਹੋ ਜੀ।